ਬਜਟ ਨੂੰ ਲੈ ਕੇ ਖਾਸ ਕਰਕੇ ਜੋ ਅੱਜ ਹੋਇਆ, ਇਹ ਬਹੁਤ ਅਫਸੋਸਨਾਕ ਸੀ। ਬਜਟ ਨੂੰ ਲੈ ਕੇ ਇੱਕ ਡਿਸਕਸ਼ਨ ਇੱਕ ਹੋਰ ਹੀ ਪਾਸੇ ਤੁਰ ਪਈ, ਇੱਕ ਬਾਬਾ ਸੰਤ ਸੀਚੇਵਾਲ ਦੇ ਵੱਲ, ਔਰ ਅਖੀਰ ਇਹ ਸੀਚੇਵਾਲ ਬਨਾਮ ਪ੍ਰਤਾਪ ਬਾਜਵਾ ਡਿਸਕਸ਼ਨ ਬਣ ਗਈ। ਮੇਰਾ ਖਿਆਲ ਆ ਕਿ ਜਿਹੜੀ ਚੀਜ਼ ਤੇ ਅਸਲੀ ਡਿਬੇਟ ਹੋਣੀ ਚਾਹੀਦੀ ਸੀ, ਬਹੁਤ ਚੰਗਾ ਹੁੰਦਾ ਜੇ ਇਹੋ ਹੀ ਡਿਬੇਟ ਆਪਾਂ ਵਾਤਾਵਰਨ ਵੱਲ ਨੂੰ ਲੈ ਜਾਂਦੇ, ਵਾਤਾਵਰਨ ਦੇ ਉੱਤੇ ਜੇ ਪ੍ਰੋਪਰ ਡਿਸਕਸ਼ਨ ਹੁੰਦੀ। ਜੇ ਬਾਬਾ ਸੀਚੇਵਾਲ ਤੇ ਵੀ ਡਿਸਕਸ਼ਨ ਕਰਨੀ ਸੀ ਤੇ ਇਹ ਕਹਿਣਾ ਕਿ ਉਹ ਇੱਕ ਕੰਟਰੈਕਟਰ ਆ, ਠੇਕੇਦਾਰ ਆ, ਉਹਦੇ ਕੋਲ ਕੋਈ ਡਿਗਰੀ ਨਹੀਂ, ਗੱਲ ਕਰਨ ਦੀ ਲੋੜ ਸੀ ਵੀ ਬਾਬਾ ਸੀਚੇਵਾਲ ਨੇ ਦਾ ਯੋਗਦਾਨ ਕੀ ਹੈ, ਵਾਕਈ ਉਹਨਾਂ ਨੇ ਕਿੰਨਾ ਕੁ ਯੋਗਦਾਨ ਪਾਇਆ। ਉਹ ਦੱਸਦੇ ਆ ਵੀ ਜਿਹੜੀ ਕਾਲੀ ਬਈਂ ਸੀ, ਆਲਮੋਸਟ 100 ਮੀਲ ਦੀ ਬਈਂ ਆ, ਕਿ ਉਹਨਾਂ ਨੂੰ ਉਹਨੇ ਸਾਫ਼ ਕਰਤਾ। ਦੱਸਣਾ ਚਾਹੀਦਾ ਸੀ ਉੱਥੋਂ ਦੇ ਐਮਐਲਏਜ਼ ਨੂੰ ਕਿ ਵਾਕਈ ਕਿਸ ਹੱਦ ਤੱਕ ਉਹਨਾਂ ਨੇ ਉਹਦੇ 'ਚ ਯੋਗਦਾਨ ਪਾਇਆ, ਕਿੰਨਾ ਕੁ ਉਹਨੂੰ ਵਾਕਈ ਉਹਨੂੰ ਸਾਫ਼ ਕੀਤਾ ਵਾ, ਔਰ ਮੈਂਬਰ ਬਣਨ ਤੋਂ ਬਾਅਦ, ਰਾਜ ਸਭਾ ਦੇ ਮੈਂਬਰ ਬਣਨ ਤੋਂ ਬਾਅਦ ਉਹਨਾਂ ਨੇ ਕਿੰਨਾ ਕੁ ਵਾਕਈ ਯੋਗਦਾਨ ਪਾਇਆ। ਦੋ ਤਿੰਨ ਮਸਲੇ ਉਹ ਤੋਂ ਬਾਅਦ ਉੱਠੇ ਆ, ਮੱਤੇਵਾੜਾ ਜੰਗਲ ਦਾ ਮਸਲਾ ਉੱਠਿਆ ਵਾ, ਉਹਦੇ 'ਚ ਉਹਨਾਂ ਦਾ ਕਿੰਨਾ ਕੁ ਯੋਗਦਾਨ ਸੀ, ਉਹਨੂੰ ਕੈਂਸਲ ਕਰਕੇ ਉਹਦੇ ਤੇ ਨਵਾਂ ਪ੍ਰੋਜੈਕਟ ਲਿਆਉਣ ਦੇ ਵਿੱਚ, ਜੇ ਕੋਈ ਆਇਆ ਵਾ ਪ੍ਰੋਜੈਕਟ। ਜ਼ੀਰਾ ਸ਼ਰਾਬ ਫੈਕਟਰੀ ਤੋਂ ਉਹਨਾਂ ਦਾ ਕਿੰਨਾ ਕੁ ਯੋਗਦਾਨ ਰਿਹਾ ਉਹਨੂੰ ਰੋਕਣ ਦੇ ਵਿੱਚ ਜਾਂ ਉਸ ਏਰੀਆ ਦੇ ਵਿੱਚ ਪੋਲੂਸ਼ਨ ਨੂੰ ਮੁਕਤ ਉਸ ਏਰੀਆ ਨੂੰ ਕਰਨ ਦੇ ਵਿੱਚ, ਬੁੱਢੇ ਦਰਿਆ ਨੂੰ ਸਾਫ਼ ਕਰਨ ਦੇ ਵਿੱਚ ਉਹਨਾਂ ਦਾ ਕਿੰਨਾ ਕੁ ਯੋਗਦਾਨ ਰਿਹਾ। ਜੇ ਵਾਕਈ ਆਪਾਂ ਬਾਬੇ ਸੀਚੇਵਾਲ ਦੀ ਵੀ ਗੱਲ ਕਰਨੀ ਸੀ ਤੇ ਤੱਥਾਂ ਦੇ ਆਧਾਰ ਦੇ ਉੱਤੇ ਗੱਲ ਹੋਣੀ ਚਾਹੀਦੀ ਸੀ, ਨਾ ਕਿ ਇੱਕ ਪਾਸੇ ਇੱਕ ਧਿਰ ਨੂੰ ਵਾਹ ਵਾਹ ਕਰਨ ਦੇ ਤੇ ਦੂਜਾ ਧਿਰ ਨੂੰ ਠੇਕੇਦਾਰ ਦੱਸੇ। ਔਰ ਵਾਤਾਵਰਨ ਦੇ ਉੱਤੇ ਬਹੁਤ ਵੱਡੀ ਡਿਸਕਸ਼ਨ ਦੀ ਲੋੜ ਆ। ਮੈਂ ਕਈ ਵਾਰਾਂ ਇਹ ਪ੍ਰੋਗਰਾਮ ਲੈ ਕੇ ਵੀ ਆਪਾਂ ਆਏ ਆ, ਹੋਰ ਵੀ ਚੈਨਲਸ ਤੇ ਪ੍ਰੋਗਰਾਮ ਆਏ ਆ ਵੀ ਜਿਹੜੀ ਬੁੱਢਾ ਦਰਿਆ ਵਾ, ਇਹ ਪਿਛਲੇ ਮੈਂ 30-40 ਸਾਲਾਂ ਤੋਂ ਬੁੱਢਾ ਦਰਿਆ ਦਾ ਮਸਲਾ ਸੁਣ ਰਿਹਾ ਵਾਂ, ਉਹਦੇ ਤੇ ਕਿਉਂ ਹਾਲੇ ਤੱਕ ਕੋਈ ਸਰਕਾਰ ਉਹਨੂੰ ਵਾਕਈ ਸਹੀ ਮਾਇਨੇ ਦੇ ਸਾਫ਼ ਨਹੀਂ ਕਰ ਸਕੀ? ਕਿਉਂ ਉੱਥੋਂ ਦੀ ਆਪਾਂ ਇੰਡਸਟਰੀਆਂ ਸ਼ਿਫਟ ਨਹੀਂ ਕਰ ਸਕੇ? ਇਹਦੇ ਤੇ ਇੱਕ ਡਿਸਕਸ਼ਨ ਕਰਨ ਦੀ ਲੋੜ ਸੀ, ਪਰ ਡਿਸਕਸ਼ਨ ਹੋਰ ਹੀ ਪਾਸੇ ਤੁਰ ਪਈ ਔਰ ਉਹ ਡਿਸਕਸ਼ਨ ਨਿੰਦਾ ਦਾ ਮਤਾ ਲਿਆ ਕੇ ਇੱਕ ਪਾਸੇ ਇੱਕ ਵਿਰੋਧੀ ਧਿਰ ਦੇ ਨੇਤਾ ਜਿਹੜੇ ਨੇ, ਮੁੱਖ ਨੇਤਾ ਨੇ, ਉਹਨਾਂ ਨੂੰ ਨਿੰਦ ਦਿੱਤਾ। ਮੇਰਾ ਖਿਆਲ ਹੈ ਸਹਿਮਤੀ ਕਿਸੇ ਬਾਰੇ ਕਹਿਣਾ ਵੀ ਵੈਸੇ ਤਾਂ ਕਹਿਣਾ ਹੀ ਨਹੀਂ ਚਾਹੀਦਾ ਕਿਸੇ ਨੂੰ ਮਾੜਾ, ਪਰ ਜੇ ਕਿਸੇ ਨੇ ਕਹਿ ਦਿੱਤਾ ਤੇ ਮੇਰੇ ਖਿਆਲ ਆਪਾਂ ਅਸਲੀ ਮੁੱਦਿਆਂ ਤੋਂ ਕਿਉਂ ਭਟਕਦੇ ਹਾਂ? ਵਾਕਈ ਸਾਨੂੰ ਜੇ ਸੀਚੇਵਾਲ ਮਾਡਲ ਦੀ ਵੀ ਗੱਲ ਕਰਨੀ ਸੀ ਤੇ ਦੱਸੀਏ ਵੀ ਉਹ ਸੀਚੇਵਾਲ ਮਾਡਲ ਹੈ ਕੀ, ਪਹਿਲਾਂ ਤਾਂ ਸਮਝਾਓ, ਉਹਦੇ ਤੋਂ ਬਾਅਦ ਉਹਦੇ 'ਚ ਕੀ ਖਾਮੀਆਂ ਵਾ ਉਹ ਦੱਸੀਏ, ਹੋਰ ਕਿਹੜੇ ਕਿਹੜੇ ਮਾਡਲ ਨੇ, ਉਹ ਤੋਂ ਬਿਹਤਰ ਮਾਡਲ ਕਿਹੜੇ ਨੇ, ਕਿਹੜੇ ਕਿਹੜੇ ਮਾਡਲ ਲਿਆਉਣ ਦੀ ਲੋੜ ਆ, ਬਾਕੀ ਸਟੇਟਾਂ ਦੇ ਵਿੱਚ ਕਿਹੜੇ ਕਿਹੜੇ ਮਾਡਲ ਆਏ ਹੋਏ ਨੇ। ਜੇ ਵਾਕਈ ਆਪਾਂ ਡਿਸਕਸ਼ਨ ਕਰਨੀ ਹੈ ਤੇ ਆਹ ਚੀਜ਼ਾਂ ਤੇ ਡਿਸਕਸ ਕਰੀਏ, ਆਪਾਂ ਕਿਹੜੇ ਪਾਸੇ ਨੂੰ ਡਿਸਕਸ਼ਨ ਲੈ ਜਾਂਦੇ ਆ? ਮੇਰਾ ਖਿਆਲ ਹੈ ਬਿਲਕੁਲ ਇਹ ਟਾਈਮ ਵੇਸਟ ਕਰਦੇ ਆ। ਮੈਂ ਵਿਧਾਨ ਸਭਾ ਦਾ 5 ਸਾਲ ਮੈਂਬਰ ਰਿਹਾ, ਮੈਂ ਉਦੋਂ ਵੀ ਵੇਖਿਆ ਵੀ ਬਹੁਤ ਵਾਰੀ ਆਪਾਂ ਵਿਧਾਨ ਸਭਾ ਦੇ ਵਿੱਚ ਜਿਹੜੇ ਮਸਲਿਆਂ ਤੇ ਡਿਸਕਸ਼ਨ ਕਰਨੀ ਚਾਹੀਦੀ ਹੈ, ਮੈਂ ਹਮੇਸ਼ਾ ਕਹਿੰਦਾ ਰਿਹਾ ਵਾਂ ਵੀ ਇੱਕ ਇੱਕ ਮਸਲਾ ਹਰ ਸੈਸ਼ਨ ਦੇ ਵਿੱਚ ਆਪਾਂ ਕਦੀ ਵਾਤਾਵਰਨ ਨੂੰ ਲੈ ਕੇ ਆਈਏ, ਕਦੀ ਕਿਸਾਨਾਂ ਦਾ ਮਸਲੇ ਤੇ ਡਿਸਕਸ਼ਨ ਕਰੀਏ, ਕਦੀ ਆਪਾਂ ਪੁਲਿਸ ਫੰਕਸ਼ਨਿੰਗ ਤੇ ਡਿਸਕਸ਼ਨ ਕਰੀਏ।
ਕਦੀ ਆਪਾਂ ਬੇਰੁਜ਼ਗਾਰੀ ਦੇ ਉੱਤੇ ਖੁੱਲ੍ਹਾ ਇੱਕ ਦੋ ਦਿਨ ਦੀ ਡਿਬੇਟ ਕਰੀਏ। ਬਾਹਰ ਪਲਾਨ ਜਿਹੜਾ ਹੋ ਰਿਹਾ ਵਾ, ਇਮੀਗ੍ਰੇਸ਼ਨ ਹੋ ਰਹੀ ਆ, ਉਹਦੇ ਤੇ ਆਪਾਂ ਡਿਸਕਸ਼ਨ ਕਰੀਏ। ਇੱਕ ਇੱਕ ਮਸਲੇ ਦੇ ਉੱਪਰ, ਆ ਫ੍ਰੀਬੀਜ਼ ਦੇ ਉੱਪਰ ਮੇਰੇ ਖਿਆਲ ਹੈ ਕਿ ਵਿਚਾਰ ਚਰਚਾ ਕਰਨ ਦੀ ਲੋੜ ਹੈ ਵੀ ਇਦਾਂ ਜਿਹੜੇ ਮੁਫਤ ਖੋਰੇ ਆਪਾਂ ਐਲਾਨ ਕਰ ਦਿੰਨੇ ਆ, ਕੀ ਉਹਦੇ ਨਾਲ ਵਾਕਈ ਸਟੇਟ ਦੇ ਪ੍ਰੋਗਰੈਸ ਹੋ ਰਿਹਾ ਵਾ? ਹੋਰ ਕੋਈ ਬੈਟਰ ਮਾਡਲ ਹੈ ਉਹਦੇ ਨਾਲੋਂ? ਇਹ ਚੀਜ਼ਾਂ ਤੇ ਡਿਸਕਸ਼ਨ ਕਰਨ ਦੀ ਲੋੜ ਆ। ਮੇਰਾ ਖਿਆਲ ਇਹ ਸਾਰਾ ਹੀ ਸਿਸਟਮ ਬਦਲਣ ਦੀ ਲੋੜ ਹੈ। ਮੈਂ ਤਾਂ ਇਹ ਵੀ ਫੀਲ ਕਰਦਾ ਵਾਂ ਵੀ ਹਲਕਾ ਵਾਈਜ਼ ਵੀ ਡਿਸਕਸ਼ਨ ਹੋਣੀ ਚਾਹੀਦੀ ਹੈ ਤਾਂ ਕਿ ਹਰ ਹਲਕੇ ਤੇ ਫੋਕਸ ਆ ਸਕੇ, ਉੱਥੋਂ ਦਾ ਐਮਐਲਏ ਆਪਣੀ ਕਾਰਗੁਜ਼ਾਰੀ ਬਾਰੇ ਦੱਸ ਸਕੇ, ਆਪਣੀਆਂ ਪ੍ਰਾਪਤੀਆਂ ਗਿਣਾ ਸਕੇ, ਆਪਣੇ ਹਲਕੇ ਦੇ ਮਸਲਿਆਂ ਬਾਰੇ ਡਿਸਕਸ਼ਨ ਕਰ ਸਕੇ ਵੀ ਉਹ ਹਲਕੇ ਦੇ ਵਿੱਚ ਕਿਹੜੇ-ਕਿਹੜੇ ਮਸਲੇ ਜਿਨ੍ਹਾਂ ਤੇ ਧਿਆਨ ਦੇਣ ਦੀ ਲੋੜ ਆ। ਪਰ ਅਸੀਂ ਹੋਰ ਹੀ ਪਾਸੇ ਤੁਰੇ ਹੋਏ ਆ ਔਰ ਮੈਨੂੰ ਅਫਸੋਸ ਆ। ਹੁਣ ਇੱਕ ਅੱਧਾ ਦਿਨ ਰਹਿ ਗਿਆ ਵਾ ਇਸ ਬਜਟ ਸੈਸ਼ਨ ਦੇ ਵਿੱਚ, ਮੇਰੇ ਖਿਆਲ ਇਹ ਵੀ ਇਦਾਂ ਹੀ ਲੰਘ ਜਾਣਾ ਵਾ। ਪਰ ਇਹਦੇ ਤੇ ਮੇਰੇ ਖਿਆਲ ਲੋਕਾਂ ਵੱਲੋਂ ਆਪਾਂ ਸਾਰਿਆਂ ਨੂੰ ਪ੍ਰੈਸ਼ਰ ਬਣਾਈਏ ਕਿ ਵਿਧਾਨ ਸਭਾ ਦੀ ਕਾਰਗੁਜ਼ਾਰੀ ਦੇ ਉੱਤੇ ਤਵੱਜੋ ਦਿੱਤੀ ਜਾਵੇ ਤਾਂ ਕਿ ਉਹ ਕਾਰਗੁਜ਼ਾਰੀ ਹੋਰ ਬਿਹਤਰ ਆ ਸਕੇ। ਸੁਰਿੰਦਰਪਾਲ ਵਰਗੇ ਲੋਕ ਜਾਂ ਹੋਰ ਜਿਹੜੇ ਵਿਧਾਨ ਸਭਾ ਦੇ ਸੈਕਟਰੀ ਰਹੇ ਨੇ ਜਾਂ ਸਪੀਕਰ ਰਹੇ ਨੇ, ਉਹ ਵੀ ਉਹਦੇ ਵਿੱਚ ਯੋਗਦਾਨ ਪਾ ਸਕਣ। ਮੇਰੇ ਖਿਆਲ ਖੁੱਲ੍ਹੀ ਬਹਿਸ ਜੇ ਵਿਧਾਨ ਸਭਾ 'ਚ ਨਹੀਂ ਹੁੰਦੀ ਤੇ ਸ਼ਾਇਦ ਬਾਹਰ ਕਰਾਉਣ ਦੀ ਲੋੜ ਹੈ।